ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਕਿਹੜੇ ਦੇਸ਼ਾਂ ਵਿੱਚ ਬਿਨਾਂ ਵੀਜ਼ੇ ਦੇ ਜਾ ਸਕਦੇ ਨੇ। ਸੋ ਹੁਣੇ ਹੁਣੇ ਜਿਹੜੀ ਲਿਸਟ ਲਾਂਚ ਕੀਤੀ ਗਈ ਆ, ਜਿਹੜੀ ਕਿ ਵਰਲਡ ਵਾਈਡ ਕਿਹੜੇ ਦੇਸ਼ ਸਭ ਤੋਂ ਜ਼ਿਆਦਾ ਬਿਨਾਂ ਵੀਜ਼ੇ ਦੇ ਕਿਹੜੇ ਦੇਸ਼ਾਂ ਦੇ ਵਿੱਚ ਘੁੰਮ ਸਕਦੇ ਨੇ। ਪਹਿਲੇ ਜਿਹੜੇ ਛੇ ਕੰਟਰੀ ਵਿੱਚ ਆਉਂਦੇ ਨੇ, ਉਹਦੇ ਵਿੱਚ ਹੋਰ ਕੰਟਰੀ ਆਉਂਦੇ ਨੇ, ਆਪਾਂ ਨੇ ਉਹਨਾਂ ਤੋਂ ਕੁਛ ਨਹੀਂ ਲੈਣਾ ਕਿਉਂਕਿ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ। ਤਾਂ ਇਸ ਦੇ ਲਈ ਆਪਾਂ ਪੰਜਾਬੀਆਂ ਬਾਰੇ ਪਹਿਲਾਂ ਗੱਲ ਕਰਾਂਗੇ। ਜਿਹੜੇ ਪੰਜਾਬ ਲਈ ਇਸ਼ੂ ਹੋਇਆ ਆਪਣੇ ਇੰਡੀਆ ਦੇ, ਭਾਰਤ ਦੇ ਜਿਹੜਾ ਪਾਸਪੋਰਟ ਆ, ਉਹ ਕਿੰਨੇ ਦੇਸ਼ਾਂ ਵਿੱਚ ਜਿਹੜਾ ਫਰੀ ਆਫ ਵੀਜ਼ਾ ਜਾ ਸਕਦੇ ਨੇ, ਬਿਨਾਂ ਵੀਜ਼ੇ ਦੇ ਜਾ ਸਕਦੇ ਨੇ ਜੋ ਪੰਜਾਬੀ ਲੋਕ ਨੇ। ਹਾਂਜੀ, ਉਹਦੇ ਬਾਰੇ ਗੱਲ ਕਰਾਂਗੇ ਅੱਜ ਆਪਾਂ। ਤਾਂ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹ ਰਿਹਾ ਕਿ ਜਿਹੜੇ ਬਾਹਠ ਜਿਹੜੇ ਦੇਸ਼ ਨੇ ਜਿਹਦੇ ਵਿੱਚ ਕਿ ਪੰਜਾਬੀ ਬਿਨਾਂ ਵੀਜ਼ੇ ਦੇ ਜਾ ਸਕਦੇ ਨੇ, ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਕੱਲੇ ਇਕੱਲੇ ਦੇਸ਼ ਬਾਰੇ ਦੱਸਾਂਗਾ। ਇਸ ਦੇ ਵਿੱਚ ਕੱਲ ਜਿਹੜੀ ਇਹ ਵੀਡੀਓ ਆ ਤਾਂ ਕਿ ਜ਼ਿਆਦਾ ਵੱਡੀ ਨਾ ਬਣੇ, ਇਹਦੇ ਵਿੱਚ ਮੈਂ ਤੁਹਾਨੂੰ ਇਕੱਲੇ ਦੇਸ਼ਾਂ ਦੇ ਨਾਮ ਦੱਸਾਂਗਾ, ਉਸ ਤੋਂ ਬਾਅਦ ਉਹ ਦੇਸ਼ਾਂ ਦੇ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਕਿ ਕਿਹੜਾ ਦੇਸ਼ ਕਿਸ ਜਿਹੜਾ ਸਰਹੱਦ ਦੇ ਨਾਲ ਲੱਗਦਾ ਜਾਂ ਕਿਸ ਟਾਪੂ ਦੇ ਨਾਲ ਲੱਗਦਾ ਜਾਂ ਕਿਹੜਾ ਟਾਪੂ ਆ ਕਿਸ ਕੰਟਰੀ ਦੇ ਕੋਲ ਆ ਉਹ ਜਾਂ ਕਿਸ ਮਹਾਂਦੀਪ ਦੇ ਵਿੱਚ ਪੈਂਦਾ। ਸੋ ਅੱਜ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੇ ਨਵੇਂ ਪਾਸਪੋਰਟ ਲਿਸਟਾਂ ਜਾਰੀ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਕਿ ਕੋਈ ਵੀ ਕੰਟਰੀ ਜਿਹਦੀ ਕਿ ਪਾਸਪੋਰਟ ਦੀ ਵੈਲਿਊ ਜ਼ਿਆਦਾ, ਉਹ ਉਹ ਵੱਧ ਕੰਟਰੀਆਂ ਵਿੱਚ ਬਿਨਾਂ ਵੀਜ਼ੇ ਦੇ ਜਾ ਸਕਦੇ ਆ, ਜਦ ਕਿ ਜਿਹੜੇ ਆਪਣੇ ਪੰਜਾਬੀ ਨੇ ਉਹ ਭਾਰਤ ਦੇ ਪਾਸਪੋਰਟ ਦੇ ਨਾਲ, ਮੀਨ ਕਿ ਇੰਡੀਆ ਦੇ ਪਾਸਪੋਰਟ ਦੇ ਨਾਲ ਬਾਹਠ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਦੇ ਜਾ ਸਕਦੇ ਆ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜੇ ਕਿਹੜੇ ਦੇਸ਼ ਨੇ ਜਿਨ੍ਹਾਂ ਦੇ ਵਿੱਚ ਆਪਾਂ ਬਿਨਾਂ ਵੀਜ਼ੇ ਦੇ ਜਾ ਸਕਦੇ ਹਾਂ। ਸਭ ਤੋਂ ਪਹਿਲਾਂ ਹੈਗਾ ਜੀ ਇੱਕ ਨੰਬਰ 'ਤੇ ਅੰਗੋਲਾ। ਅੰਗੋਲਾ ਦੇਸ਼ ਹੈ ਜਿਸ ਦੇ ਵਿੱਚ ਕਿ ਆਪਾਂ ਬਿਨਾਂ ਵੀਜ਼ੇ ਦੇ ਜਾ ਸਕਦੇ ਹਾਂ। ਉਸ ਤੋਂ ਬਾਅਦ ਆ ਗਿਆ ਜੀ ਬਾਰਬਾਡੋਸ, ਫਿਰ ਤੀਜੇ ਨੰਬਰ 'ਤੇ ਭੂਟਾਨ, ਚੌਥੇ ਨੰਬਰ 'ਤੇ ਬੋਲੀਵੀਆ, ਪੰਜਵੇਂ ਨੰਬਰ 'ਤੇ ਬ੍ਰਿਟਿਸ਼ ਵਰਜਿਨ ਆਈਲੈਂਡ, ਮੀਨ ਕਿ ਇਹ ਇੱਕ ਟਾਪੂ ਆ। ਉਸ ਤੋਂ ਬਾਅਦ ਬਰੂੰਡੀ, ਕੰਬੋਡੀਆ, ਕਮੋਰੋ ਟਾਪੂ, ਕੇਪ ਵਰਡੇ ਟਾਪੂ, ਕੁੱਕ ਟਾਪੂ, Djibouti, Dominica, El Salvador, Ethiopia, Fiji, Gabon, Grenada, Guinea Bissau, Indonesia, Iran, Jamaica, Jordan, Haiti, Kazakhstan, Kenya, Kiribati, Laos, ਮਕਾਓ ਸਾਰ ਚਾਈਨਾ। ਇਹਦਾ ਇਹਦਾ ਮਤਲਬ ਇਹ ਆ, ਜੋ ਐਸ ਏ ਆਰ ਲਿਖਿਆ ਚਾਈਨਾ, ਮੀਨ ਕਿ Special Administrator Region of China। ਇਹ ਚਾਈਨਾ ਦਾ ਜਿਹੜਾ ਸਪੈਸ਼ਲ ਰੀਜਨ ਆ, ਤਾਂ ਕਰਕੇ ਇਹਨੂੰ ਨਾਲ ਸਾਰ ਚਾਈਨਾ ਲਿਖਿਆ ਹੋਇਆ। ਮਕਾਓ ਇਹਦਾ ਨਾਮ ਆ। ਉਸ ਤੋਂ ਬਾਅਦ ਆ ਗਿਆ ਮੈਡਾਗਾਸਕਰ ਉਨੱਤੀ ਨੰਬਰ, ਮੀਨ ਕਿ ਉਨੱਤੀ ਨੰਬਰ ਤੇ। ਫਿਰ ਮਲੇਸ਼ੀਆ, ਮਾਲਦੀਵ, ਮਾਰਸ਼ਲ ਟਾਪੂ, ਮੌਰੀਤਾਨੀਆ, ਮਾਰੀਸ਼ਸ, ਮਾਈਕਰੋਨੇਸ਼ੀਆ, ਮੌਂਟਸੇਰਟ, Mozambique, Myanmar, Nepal, Niue, Oman, Palau ਟਾਪੂ, ਕਤਰ, ਰਵਾਂਡਾ, ਸਮੋਆ, ਸੈਨੇਗਲ, ਸੇਲੇ Seychelles, Sierra Leone, Somalia, Sri Lanka, Saint Kitts ਅਤੇ ਨੇਵਿਸ, ਸੈਂਟ ਲੂਸੀਆ, ਸੈਂਟ ਵਿੰਸੈਂਟ ਅਤੇ ਗ੍ਰੇਨ ਗ੍ਰੇਨੇਡਾਈਨਸ। ਉਸ ਤੋਂ ਬਾਅਦ ਆਏਗਾ ਤੰਜ਼ਾਨੀਆ, ਥਾਈਲੈਂਡ, ਤੋਗੋ, ਇਸ ਨੂੰ ਆਪਾਂ ਤੋਗੋ ਬੋਲ ਸਕਦੇ ਹਾਂ, ਤਿਮੋਰ ਲੈਸਤੇ। ਉਸ ਤੋਂ ਬਾਅਦ ਤ੍ਰਿਨੀਦਾਦ ਐਂਡ ਟੋਬੈਗੋ, ਟਿਊਨੀਸੀਆ, ਟੁਵਾਲੂ, ਵੈਨੂਆਟੂ, ਜ਼ਿੰਬਾਬਵੇ। ਇਹ ਸੀ ਜਿਹੜੇ ਦੋਸਤੋ ਜਿਹੜੇ ਕਿ ਬਾਹਠ ਦੇਸ਼ ਨੇ ਜਿਨ੍ਹਾਂ ਦੇ ਵਿੱਚ ਕਿ ਆਪਾਂ ਪੰਜਾਬੀ ਬਿਨਾਂ ਵੀਜ਼ੇ 'ਤੇ ਜਾ ਸਕਦੇ। ਜਿਨ੍ਹਾਂ ਦੇ ਕੋਲ ਪਾਸਪੋਰਟ ਹੈਗਾ, ਉਹ ਬਿਨਾਂ ਵੀਜ਼ੇ 'ਤੇ ਇਹਨਾਂ ਕੰਟਰੀਆਂ ਦੇ ਵਿੱਚ ਜਾ ਸਕਦੇ ਨੇ। ਬਾਕੀ ਜਿਹੜੀ ਅਗਲੀ ਡਿਟੇਲ ਇਹਨਾਂ ਕੰਟਰੀਆਂ ਬਾਰੇ, ਉੱਥੇ ਕੀ ਕੀ ਫੇਮਸ ਆ, ਕਿਸ ਤਰ੍ਹਾਂ ਅਸੀਂ ਜਾ ਸਕਦੇ ਹਾਂ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਨਹੀਂ ਤਾਂ ਕਮੈਂਟ ਕਰਕੇ ਦੱਸ ਦਿਓ ਤੁਸੀਂ ਜੋ ਵੀ ਕੋਈ ਕਮੀ ਰਹਿ ਗਈ ਆ, ਅਗਲੀ ਵੀਡੀਓ ਦੇ ਵਿੱਚ ਉਸ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ।